ਰੇ ਜਿਹੜਾ ਟਰਾਲਾ ਪਲਟੇ ਰਾਤ ਇਹ ਮੇਰਾ ਨਾਮ ਗਵਿੰਦਰ ਸਿੰਘ ਹੈ ਜੀ ਇਹ ਟਰਾਲਾ ਮੇਰਾ ਹੈ ਜੀ ਇਹ ਡਰਾਈਵਰ ਉਹ ਜਿਹੜਾ ਰਣਜੀਤ ਸਿੰਘ ਹੈ ਮੇਰੇ ਕਈ ਸਾਲ ਤੋਂ ਡਰਾਈਵਰੀ ਕਰਦਾ ਸੀਗਾ ਇਹ ਗੁਜਰਾਤ ਦੇ ਵਿੱਚੋਂ ਲੈ ਕੇ ਆ ਰਿਹਾ ਸੀ ਹਿਮਾਚਲ ਵੱਧੀ ਜਾਣਾ ਸੀਗਾ ਨੇ ਇਹ ਰਸਤੇ ਵਿੱਚ ਇਹ ਮੂਨਾ ਮੋੜ ਤੇ ਆ ਕੇ ਕਿਤੇ ਕੋਈ ਪਸ਼ੂ ਆ ਗਿਆ ਮਰੇ ਪਸ਼ੂ ਆਉਣ ਕਾਰਨ ਗੱਡੀ ਬੇਕਾਬੂ ਹੋ ਗਈ ਉਹ ਤੋਂ ਗੱਡੀ ਪਲਟੀ ਗਈ ਇਸ ਕਰਕੇ ਇੱਥੇ ਹੁਣ ਅਸੀਂ ਥਾਣੇ ਵਿੱਚ ਬੈਠੇ ਹਾਂ ਉਹ ਕਰਵਾ ਰਹੇ ਆ ਤੇ ਉਹਦੀ ਮੌਤ ਹੋ ਗਈ ਜਮਫੇ ਦੀ ਤੇ ਡਰਾਈਵਰ ਦਾ ਨਾਮ ਕੀ ਹੈ ਜੀ ਟੈਸਕੀਓ ਇਹਦਾ ਨਾਮ ਰਜੀਤ ਸਿੰਘ ਹੈ ਜੀ ਇਹ ਧੂਰਕੋਟ ਲੈੜਾ ਜੀ ਥਾਣਾ ਰਾਮਪਰਾਪੂਲ ਜ਼ਿਲ੍ਹਾ ਬਠਿੰਡਾ ਦਾ ਰਹਿਣ ਵਾਲਾ ਸੀ ਜੀ ਹਾਂ ਜੀ ਭਾਈ ਕੀ ਮਾਮਲਾ ਐਕਸੀਡੈਂਟ ਹੋਇਆ ਇਹ ਰਾਤ ਵਕਤ ਕਰੀਬ 1 ਵਜੇ ਦਾ ਟਾਈਮ ਸੀ ਕਿ ਸਾਨੂੰ ਮੈਸੇਜ ਆਇਆ ਵੀ ਇੱਕ ਟਰੱਕ ਘੋੜਾ ਪਲਟ ਗਿਆ ਲੋਡ ਕੀਤਾ ਹੋਇਆ ਤੇ ਅਸੀਂ ਜਦੇ ਮੌਕੇ ਤੇ ਪਹੁੰਚੇ ਤੇ ਪਹੁੰਚ ਕੇ ਜਦੋਂ ਦੇਖਿਆ ਤਾਂ ਕੋੜਾ ਪਲਟਿਆ ਹੋਇਆ ਸੀ ਟੈਰੋ ਦੀ ਉਹ ਪਰੋਏ ਸੀ ਤੇ ਵਿੱਚ ਕੋਲ ਦੇਖਿਆ ਤਾਂ ਡਰਾਈਵਰ ਬੜਾ ਵਿੱਚ ਸੂਤੀ ਫਸਿਆ ਹੋਸੀ ਵਿੱਚ ਸਟੀਅਰਿੰਗ ਦੇ ਵਿੱਚ ਤੇ ਉਹਦੀ ਸਪੋਰਟੇ ਉਹਦੀ ਮੌਤ ਹੋ ਚੁੱਕੀ ਸੀ ਤੇ ਬਹੁਤ ਮਤਲਬ ਜਿੱਦੋਂ ਜ਼ਹਿਰ ਕੀਤੀ ਉਹ ਡਰਾਈਵਰ ਇਕੱਠੇ ਹੋ ਕੇ ਨਹੀਂ ਮਿਲਣ ਨਹੀਂ ਜਿਆ ਤੇ ਫਿਰ 5-6 ਘੰਟੇ ਦੀ ਜਦੋਂ ਯਾਤੋਂ ਬਾਅਦ ਫਿਰ ਦੂਜਾ ਕਰੇਨ ਤੇ ਦੂਜਾ ਮੰਗਾਇਆ ਉਹ ਉਹਦੇ ਨਾਲ ਫਿਰ ਕਢਾ ਕੇ ਫਿਰ ਹੁਣ ਉੱਥੇ ਡੈਡ ਬੋਡੀ ਚਲਾਤਾ ਸਮਰਾਲਾ ਰੱਖੀ ਹੈ ਇਹ ਲੋਡ ਕਰਕੇ ਅ ਮਹਾਰਾਸ਼ਟਰ ਤੋਂ ਇਹ ਗੁਜਰਾਤ ਤੋਂ ਬੱਦੀ ਨੂੰ ਜਾ ਰਿਹਾ ਸੀ ਜਿਹੜਾ ਕਿ ਊਰਨਾ ਮੋੜ ਕੋਲ ਇਹ ਟਰੱਕ ਫਟ ਪਿਆ ਕੋਈ ਮੋਰੇ ਇਹਦੇ ਕੋਲ 12 ਪਸ਼ੂ ਆਣ ਕਰਕੇ ਪਛਾਣ ਇਹਦੀ ਹੈ ਜੀ ਇਹ ਰਣਜੀਤ ਸਿੰਘ ਪੁੱਤਰ ਕੇਸਰ ਸਿੰਘ ਵਾਸੀ ਹੈਗਾ ਲਹਿਰਾ ਧੂਰਕੋਟ ਨਾਣਾ ਰਾਮਪਰਾ ਫੂਲ ਜ਼ਿਲ੍ਹਾ ਬਠਿੰਡਾ ਰਹਿਣ ਵਾਲਾ ਸੀ। ਇਹਦੀ ਉਮਰ 31 ਸਾਲ ਸੀ। ਇਹਦੇ ਪਿਤਾ ਦੇ ਬਿਆਨ ਤੇ ਕਾਰਵਾਈ ਕੀਤੀ ਹੈ। ਹਾਂ ਜੀ ਤੇ ਪਿਤਾ ਦੇ ਬਿਆਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।